ਲੱਖ ਦੀ ਲਾਹਨਤ ਇਹੋ ਜਿਹੇ ਕੰਮ ਕਰਨ ਕਰਾਉਣ ਵਾਲਿਆਂ ਨੂੰ। ਜਿਹੜੇ ਬੰਦੇ, ਇਹ ਨਹੀਂ ਵੀ ਕੱਲਾ ਇਹੀ ਅਮਨਦੀਪ ਸਿੰਘ, ਹੋਰ ਵੀ ਬੜੇ ਚੋਰੀ ਛੁਪ ਕੇ ਆਰਕੈਸਟਰਾਂ ਦੇ ਨਾਲ ਲੱਕ ਦੇ ਨਾਲ ਲੱਕ ਟਮਕਾ ਟਮਕਾ ਕੇ ਤੇ ਨੱਚਦੇ ਫਿਰਦੇ, ਗਾਤਰੇ ਪਾ ਕੇ, ਥੱਲੇ ਉਹਦੀ ਛੋਟੇ ਸ੍ਰੀ ਸਾਹਿਬ ਪਾ ਕੇ ਨੱਚਦੇ ਆ। ਕੰਜਰੋ, ਤੁਹਾਡਾ ਪਤਾ ਸਾਨੂੰ ਸਾਰਾ। ਕੰਜਰੋ, ਕੰਜਰ ਤੁਸੀਂ, ਕੰਜਰਪੁਣੇ ਨਾਲ, ਕੰਜਰਾਂ ਦੇ ਨਾਲ ਕੰਜਰ ਹੋ ਕੇ ਨੱਚਦੇ ਤੁਸੀਂ। ਸ਼ਰਮ ਲਾਹੀ ਇਹਨਾਂ ਲੋਕਾਂ ਨੇ, ਸ਼ਰਮ ਸ਼ਰਮ ਵੇਚ ਕੇ ਖਾ ਲਈ ਆ। ਕਹਿੰਦੇ ਨਾ ਵੀ ਲਾਹ ਲਈ ਲੋਈ ਤੇ ਕੀ ਕਰੂ ਕੋਈ। ਇਹਨਾਂ ਨੂੰ ਕੋਈ ਡਾਂਗ ਵਾਲਾ ਨਹੀਂਗਾ, ਲੋਕਾਂ ਨੂੰ ਡਾਂਗ ਵਾਲਾ। ਜਿੱਥੇ ਤੁਸੀਂ ਡੀਜੇ ਲਾ ਕੇ ਆਪਣੇ ਨਚਾਉਂਦੇ ਫਿਰਦੇ ਹੋ ਤੇ ਗੁਰੂ ਦਾ ਕੀਰਤਨ ਨਹੀਂ ਹੁੰਦਾ ਉੱਥੇ, ਕਥਾ ਵਿਚਾਰ ਨਹੀਂ ਹੁੰਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਪੜ੍ਹ ਕੇ ਕਥਾ ਨਹੀਂ ਹੁੰਦੀ। ਹੁਣ ਵੇਖੋ, ਜਿਹੜੇ ਬੰਦੇ ਵਿਆਹ ਕਰਦੇ ਨਾ ਆਪਣੇ ਹੋਰ ਧੀਆਂ ਪੁੱਤਰਾਂ ਦੇ, ਮੈਂ ਉਹਨਾਂ ਨੂੰ ਵੀ ਇੱਕ ਗੱਲ ਦੱਸ ਦੇਣੀ ਚਾਹੁੰਦਾ ਆ, ਮੰਨਿਓ ਭਾਵੇਂ ਨਾ ਮੰਨਿਓ। ਪਹਿਲਾਂ ਕਰਾਉਣਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ। ਜਦੋਂ ਅੱਜ ਮੰਨ ਲਓ ਪਾਠ ਕਰਾ ਲਿਆ, ਭੋਗ ਪੈ ਗਿਆ, ਸ਼ਾਮਾਂ ਨੂੰ ਲੋਕਾਂ ਨੇ ਕਹਿਣਾ ਡੀਜੇ ਆਵੇ। ਹੁਣ ਡੀਜੇ ਆ ਗਿਆ ਤੇ ਮੁੜ ਕੇ ਉਹਨਾਂ ਨੇ ਕਹਿਣਾ ਹੁਣ ਪੇਟੀਆਂ ਸ਼ਰਾਬ ਦੀਆਂ ਮੰਗਾ ਲਓ, ਤੇ ਮੁੜ ਕੇ ਜਿੰਨਾ ਵੀ ਗੰਦੇ ਤੋਂ ਗੰਦਾ ਗਾਣਾ ਨਾ ਉਹ ਡੀਜੇ ਤੇ ਲਾ ਕੇ ਰਾਤ ਨੂੰ ਗਵਾਉਣਾ ਆ ਤੇ ਭੰਗੜੇ ਪਾਉਣੇ, ਸ਼ਰਾਬਾਂ ਚੱਲਣੀਆਂ। ਫਾਇਦਾ ਕੀ ਹੋਇਆ? ਮਹਾਰਾਜ ਦੇ ਚਰਨ ਪਵਾਉਣ ਦਾ ਫਾਇਦਾ ਕੀ ਹੋਇਆ ਉਹ ਕੰਮ 'ਚ? ਇਹ ਭਾਈ ਅਮਨਦੀਪ ਸਿੰਘ ਰਾਗੀ ਜਥੇ ਵਾਲਾ, ਕਿ ਉਹਨਾਂ ਨੇ ਆਪਣੀ ਬੇਟੀ ਦਾ ਵਿਆਹ ਕੀਤਾ ਤੇ ਵਿਆਹ ਦੇ ਵਿੱਚ ਉਹਨਾਂ ਨੇ ਨਚਾਰ ਨਚਾਏ ਆ। ਜਿਹੜੇ ਵੀ ਨਚਾਰ ਹੁੰਦੇ ਆ ਨਾ, ਉਹ ਨਚਾਏ ਆ ਤੇ ਉਹਨਾਂ ਨਚਾਰਾਂ ਨੂੰ ਨਚਾ ਕੇ ਚੰਗੀ ਘੜਮੱਸ ਪਵਾਈ ਆ ਪੈਲਸ ਪੂਲਸ ਦੇ ਵਿੱਚ। ਤੁਸੀਂ ਅੱਜ ਤੱਕ ਕੀ ਪ੍ਰਚਾਰ ਕੀਤਾ ਜੇ ਤੇ ਕੀ ਤੁਸੀਂ ਰਾਗੀ ਜਿਹੜਾ ਤੁਹਾਡਾ ਕੰਮ ਆ, ਤੁਸੀਂ ਕੀ ਲੋਕਾਂ ਨੂੰ ਸੇਧ ਦਿੱਤੀ, ਕੀ ਸਿਖਾਇਆ ਜੇ ਲੋਕਾਂ ਨੂੰ? ਕਿ ਤੁਹਾਡੀ ਬੇਟੀ ਆ ਮੰਨ ਲਓ, ਚਲੋ ਸਾਡੀ ਵੀ ਬੇਟੀ ਲੱਗਦੀ ਆ। ਹੁਣ ਆਪਾਂ ਲੋਕਾਂ ਨੂੰ ਕੀ ਸਿੱਖਿਆ ਦੇਣ ਡਏ ਆ ਵੀ ਇੱਕ ਪਾਸੇ ਆਪਾਂ ਗੁਰਬਾਣੀ ਬੋਲ ਬੋਲ ਕੇ, ਆਪਾਂ ਕੀਰਤਨ ਕਰ ਕਰਕੇ ਆਪਾਂ ਪੈਸਾ ਕਮਾਉਣ ਡਏ ਆ, ਗੁਰੂ ਦੀ ਗੁਰਬਾਣੀ ਆਪਾਂ ਪੜ੍ਹ ਕੇ ਲੋਕਾਂ ਨੂੰ ਸੁਣਾ ਕੇ ਪੈਸਾ ਕਮਾਉਣ ਡਏ ਆ, ਤੇ ਸਾਡੇ ਜਿਹੜੇ ਬੱਚੇ ਆ, ਕੀ ਗੱਲ ਅਸੀਂ ਪੈਲਸਾਂ ਦੇ ਵਿੱਚ ਲੋਕਾਂ ਨੂੰ ਸ਼ਰਾਬ ਪਿਆਈਏ ਗਾਤਰੇ ਪਾ ਕੇ, ਤੇ ਜਾਂ ਆਪਾਂ ਡੀਜੇ ਲਵਾ ਕੇ ਨਚਾਰ ਨਚਾਈਏ ਆਪਾਂ ਵਿਆਹ ਕਰਨ ਵਾਸਤੇ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਆਪਾਂ ਨੂੰ ਕਿਹਾ ਵੀ ਜਿਹੜਾ ਆਪਣੀ ਬੇਟੀ ਦੇ ਵਾਸਤੇ ਉਹ ਵਰ ਲੱਭੋ ਜਿਹੜਾ ਬੰਦਾ ਗੁਰਸਿੱਖ ਹੋਵੇ ਪੂਰਾ, ਨਾ ਉਹ ਮੂੰਹ ਮੁੰਨਾ ਹੋਵੇ ਤੇ ਨਾ ਕੋਈ ਉਹ ਕੋਈ ਵਿਕਾਰੀ ਹੋਵੇ। ਐਦਾਂ ਦਾ ਬੰਦਾ ਨਾ ਲੱਭੋ ਆਪਣੇ ਵਾਸਤੇ, ਆਪਣੀ ਬੇਟੀ ਵਾਸਤੇ। ਤੇ ਮੈਂ ਹੁਣ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਹੁਣ ਤੁਸੀਂ ਜਾ ਕੇ ਮਾਫੀਆਂ ਜੋ ਸ੍ਰੀ ਅਕਾਲ ਤਖਤ ਸਾਹਿਬ ਮੰਗਦੇ ਫਿਰਦੇ ਆ, ਤਾਂ ਤੁਹਾਨੂੰ ਪਹਿਲਾਂ ਨਹੀਂ ਪਤਾ ਇਸ ਚੀਜ਼ ਦੇ ਬਾਰੇ?
ਹੁਣ ਵੇਖੋ, ਮੰਨ ਲਓ ਅਸੀਂ ਵੀ ਕੱਲ੍ਹ ਕਲੋਤਰ ਨੂੰ ਆਪਣੇ ਭੁਝੰਗੀਆਂ ਦੇ ਮੈਰਿਜ ਕਰਨੀ ਆ, ਤੇ ਕੀ ਅਸੀਂ ਆਪਣਾ ਉੱਥੇ ਡੀਜੇ ਲਾ ਕੇ ਤੇ ਪੈਲਸਾਂ 'ਚ ਨਚਾਰ ਨਚਾਵਾਂਗੇ ਜਾਂ ਆਰਕੈਸਟਰਾ ਨਚਾਵਾਂਗੇ ਉੱਥੇ? ਕਿੱਦਾਂ ਦੀ ਤੁਹਾਡੀ ਸੋਚ ਆ ਭਾਈ? ਕਿੱਦਾਂ ਦੇ ਤੁਸੀਂ ਕੰਮ ਕਰਨ ਡਏ ਆ? ਥੋੜ੍ਹੀ ਬੜੀ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਇਹੋ ਜਿਹੇ ਕੰਮ ਕਰਨ ਲੱਗਿਆਂ ਨੂੰ। ਸਾਰੀ ਉਮਰ ਆਪਾਂ ਪੈਸਾ ਕਮਾਇਆ ਕੌਮ ਪੰਥ ਦੇ ਸਿਰ ਦੇ ਉੱਤੋਂ, ਸਾਰੀ ਉਮਰ ਆਪਾਂ ਆਪਣੀਆਂ ਝੋਲੀਆਂ ਭਰਵਾਈਆਂ, ਤੇ ਅੱਜ ਆਪਾਂ ਡੀਜੇ ਲਾ ਕੇ ਤੇ ਪੈਲਸਾਂ ਦੇ ਵਿੱਚ ਆਪਾਂ ਨਚਾਰ ਨਚਾ ਕੇ ਆਪਣੀਆਂ ਬੇਟੀਆਂ ਦੇ ਵਿਆਹ ਕਰਦੇ ਫਿਰਦੇ ਆ। ਐਤੋਂ ਵੱਡੀ ਮੰਦਭਾਗੀ ਕਿਹੜੀ ਗੱਲ ਹੋ ਸਕਦੀ? ਸਭ ਤੋਂ ਵੱਡੀ ਮੰਦਭਾਗੀ ਗੱਲ ਇਹੀ ਆ। ਕਿਰਪਾ ਹੈ ਨਹੀਂ ਗੀ ਗੁਰੂ ਦੀ ਤੁਹਾਡੇ ਤੇ, ਹੈ ਨਹੀਂ ਗੀ ਕਿਰਪਾ ਤੁਹਾਡੇ ਤੇ। ਨੜਿਨਵੇਂ ਕੰਮ ਚੰਗੇ ਕਰਕੇ ਤੇ ਇੱਕ ਸੌਵਾਂ ਕੰਮ ਤੁਸੀਂ ਮੰਦਾ ਕਰਕੇ ਤੇ ਸਾਰੀ ਸਵਾਹ ਪਵਾ ਲੈਣੀ ਸਿਰ ਵਿੱਚ। ਇਹ ਕਿੱਥੋਂ ਦਾ ਕੰਮ ਚੰਗਾ ਭਾਈ? ਵੇਖੋ, ਜਿਹੜਾ ਬੰਦਾ ਇਹ ਕੋਈ ਰਾਗੀ ਸਾਹਿਬਾਨ ਆ, ਕੋਈ ਕੀਰਤਨ ਕਰਦਾ ਆ, ਉਹ ਮਹਾਰਾਜ ਦੀ ਮਰਿਆਦਾ ਦੇ ਅਨੁਸਾਰ ਕਿਉਂ ਨਹੀਂ ਆਪਣੇ ਧੀ ਪੁੱਤ ਦਾ ਵਿਆਹ ਕਰਦਾ? ਜ਼ਰੂਰੀ ਆ ਵੀ ਲੋਕਾਂ ਨੂੰ ਮੀਟ ਹੀ ਖਵਾਉਣਾ ਪੈਲਸਾਂ ਦੇ ਵਿੱਚ ਸੱਦ ਸੱਦ ਕੇ? ਜ਼ਰੂਰੀ ਆ ਵੀ ਲੋਕਾਂ ਨੂੰ ਸ਼ਰਾਬ ਪਿਆਉਣੀ ਆ ਪੈਲਸਾਂ ਸੱਦ ਸੱਦ ਕੇ? ਜ਼ਰੂਰੀ ਆ ਵੀ ਆਪਾਂ ਨਚਾਰ ਸੱਦ ਕੇ ਤੇ ਆਪਾਂ ਗੰਦੇ ਗੀਤ ਗਵਾ ਗਵਾ ਕੇ ਤੇ ਲੋਕਾਂ ਨੂੰ ਇਹ ਵਿਖਾਉਣਾ ਵੀ ਅਸੀਂ ਰਾਗੀ ਆ, ਅਸੀਂ ਆਪਣੀ ਬੇਟੀ ਦਾ ਵਿਆਹ ਉੱਚਾ ਸੁੱਚਾ ਕਰਨਾ ਆ? ਵਿਆਹ ਉੱਚਾ ਸੁੱਚਾ ਆ, ਵਿਆਹ ਉੱਚਾ ਸੁੱਚਾ ਹੁੰਦਾ ਆ? ਲੋਕਾਂ ਨੂੰ ਤੇ ਆਪਾਂ ਬੜੀਆਂ ਮੱਤਾਂ ਦਿੰਦੇ ਆ ਵਾ, ਆਪਾਂ ਗਾਤਰੇ ਪਾ ਕੇ ਸਾਰੇ ਜਾਣੇ ਤੇ ਆਪਾਂ ਕੀਰਤਨ ਬੜਾ ਸੁਣਾਉਂਦੇ ਲੋਕਾਂ ਨੂੰ ਸਾਰਿਆਂ ਨੂੰ, ਤੇ ਆਪਾਂ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦੇ, ਆਪਾਂ ਆਪਣੀਆਂ ਗੱਲਾਂ ਨਹੀਂ ਲੋਕਾਂ ਸਾਹਮਣੇ ਰੱਖਦੇ। ਜਦੋਂ ਲੋਕਾਂ ਨੇ ਪਰਦਾ ਫਾਸ਼ ਕੀਤਾ ਤਾਂ ਫੇਰ ਤੁਸੀਂ ਇਹ ਗੱਲ ਕੀਤੀ ਆ, ਚੋਰੀ ਛੁਪ ਕੇ, ਚੋਰੀ ਛੁਪ ਕੇ ਜੋ ਮਰਜ਼ੀ ਕਰੀ ਜਾਓ। ਲਾਹਨਤ ਹੈ, ਲਾਹਨਤ ਹੈ ਇਸ ਕੰਮ ਨੂੰ। ਲਾਹਨਤ ਪਾਵਾਂਗੇ ਅਸੀਂ ਤੁਹਾਡੇ ਤੇ, ਲੱਖ ਦੀ ਲਾਹਨਤ ਇਹੋ ਜਿਹੇ ਕੰਮ ਕਰਨ ਕਰਾਉਣ ਵਾਲਿਆਂ ਨੂੰ। ਜਿਹੜੇ ਬੰਦੇ ਇਹ ਨਹੀਂ ਵੀ ਇਕੱਲਾ ਇਹੀ ਅਮਨਦੀਪ ਸਿੰਘ, ਹੋਰ ਵੀ ਬੜੇ ਚੋਰੀ ਛੁਪ ਕੇ ਆਰਕੈਸਟਰਾਂ ਦੇ ਨਾਲ ਲੱਕ ਦੇ ਨਾਲ ਲੱਕ ਟਮਕਾ ਟਮਕਾ ਕੇ ਤੇ ਨੱਚਦੇ ਫਿਰਦੇ, ਗਾਤਰੇ ਪਾ ਕੇ, ਥੱਲੇ ਉਹਦੀ ਛੋਟੇ ਸ੍ਰੀ ਸਾਹਿਬ ਪਾ ਕੇ ਨੱਚਦੇ ਆ। ਕੰਜਰੋ, ਤੁਹਾਡਾ ਪਤਾ ਸਾਨੂੰ ਸਾਰਾ। ਕੰਜਰੋ, ਕੰਜਰ ਤੁਸੀਂ, ਕੰਜਰਪੁਣੇ ਨਾਲ, ਕੰਜਰਾਂ ਦੇ ਨਾਲ ਕੰਜਰ ਹੋ ਕੇ ਨੱਚਦੇ ਤੁਸੀਂ। ਸ਼ਰਮ ਲਾਹੀ ਇਹਨਾਂ ਲੋਕਾਂ ਨੇ, ਸ਼ਰਮ ਸ਼ਰਮ ਵੇਚ ਕੇ ਖਾ ਲਈ ਆ। ਕਹਿੰਦੇ ਨਾ ਵੀ ਲਾਹ ਲਈ ਲੋਈ ਤੇ ਕੀ ਕਰੂ ਕੋਈ। ਇਹਨਾਂ ਨੂੰ ਕੋਈ ਡਾਂਗ ਵਾਲਾ ਨਹੀਂਗਾ ਲੋਕਾਂ ਨੂੰ ਡਾਂਗ ਵਾਲਾ। ਪਹਿਲਾਂ ਤੁਸੀਂ ਗਲਤੀਆਂ ਕਰੋ ਤੇ ਮੁੜ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੱਜ ਜਾ ਕਰੋ ਜਾ ਕੇ, ਮਾਫੀ ਮਾਫੀ ਮੰਗਣ ਵਾਸਤੇ ਆਇਆ ਜੀ, ਮਾਫੀ ਮੰਗਣ ਵਾਸਤੇ। ਤੇ ਪਹਿਲਾਂ ਉੱਥੇ ਝਾਵਾਂ ਬਣਿਆ, ਪਹਿਲਾਂ ਸੋਚ ਲੈਂਦਾ, ਪਹਿਲਾਂ ਸੋਚ ਲੈਂਦਾ। ਅਸੀਂ ਤਾਂ ਫਿਰ ਇਦਾਂ ਗੱਲ ਕਰਨੀ ਠੋਕ ਠਕਾ ਠਕਾ ਕੇ ਜਰਾ ਕੁ। ਪਹਿਲਾਂ ਤੁਹਾਨੂੰ ਕਿਉਂ ਨਹੀਂ ਪਤਾ ਹੁੰਦਾ?
ਗਾਤਰੇ ਪਾ ਕੇ, ਸ੍ਰੀ ਸਾਹਿਬ ਪਾ ਕੇ ਪੈਲਸਾਂ ਦੇ ਵਿੱਚ ਵਿਆਹ ਕਰਦੇ ਫਿਰਦੇ ਆ, ਨਾਲੇ ਆਪਣੇ ਸਿਰ ਦੇ ਉੱਤੇ ਕਰਜ਼ਾ ਚੜਾਉਂਦੇ ਆ। ਉਹ ਤੁਹਾਡੇ ਕੋਲ ਪਿੰਡ ਪੁਰਾਣ ਤੇ ਕਿਤੇ ਵਿਆਹ ਨਹੀਂ ਹੁੰਦਾ? ਆਪਣੇ ਧੀ ਪੁੱਤਰ ਦਾ ਵਿਆਹ ਕਰੋ ਆਪਣੇ ਮਜ਼ੇ ਨਾਲ, ਗੁਰੂ ਦੀ ਮਰਿਆਦਾ ਨਾਲ ਨਾਲ ਵਿਆਹ ਕਰਾਓ। ਜਿੱਥੇ ਤੁਸੀਂ ਡੀਜੇ ਲਾ ਕੇ ਆਪਣੇ ਨਚਾਉਂਦੇ ਫਿਰਦੇ ਹੋ ਤੇ ਗੁਰੂ ਦਾ ਕੀਰਤਨ ਨਹੀਂ ਹੁੰਦਾ, ਉੱਥੇ ਕਥਾ ਵਿਚਾਰ ਨਹੀਂ ਹੁੰਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਪੜ੍ਹ ਕੇ ਕਥਾ ਨਹੀਂ ਹੁੰਦੀ। ਹੁਣ ਵੇਖੋ, ਜਿਹੜੇ ਬੰਦੇ ਵਿਆਹ ਕਰਦੇ ਨਾ ਆਪਣੇ ਹੋਰ ਧੀਆਂ ਪੁੱਤਰਾਂ ਦੇ, ਮੈਂ ਉਹਨਾਂ ਨੂੰ ਵੀ ਇੱਕ ਗੱਲ ਦੱਸ ਦੇਣੀ ਚਾਹੁੰਦਾ ਆ, ਮੰਨਿਓ ਭਾਵੇਂ ਨਾ ਮੰਨਿਓ। ਪਹਿਲਾਂ ਕਰਾਉਣਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ। ਜਦੋਂ ਅੱਜ ਮੰਨ ਲਓ ਪਾਠ ਕਰਾ ਲਿਆ, ਭੋਗ ਪੈ ਗਿਆ, ਸ਼ਾਮਾਂ ਨੂੰ ਲੋਕਾਂ ਨੇ ਕਹਿਣਾ ਡੀਜੇ ਆਵੇ। ਹੁਣ ਡੀਜੇ ਆ ਗਿਆ ਤੇ ਮੁੜ ਕੇ ਉਹਨਾਂ ਨੇ ਕਹਿਣਾ ਹੁਣ ਪੇਟੀਆਂ ਸ਼ਰਾਬ ਦੀਆਂ ਮੰਗਾ ਲਓ, ਤੇ ਮੁੜ ਕੇ ਜਿੰਨਾ ਵੀ ਗੰਦੇ ਤੋਂ ਗੰਦਾ ਗਾਣਾ ਨਾ ਉਹ ਡੀਜੇ ਤੇ ਲਾ ਕੇ ਰਾਤ ਨੂੰ ਗਵਾਉਣਾ ਆ ਤੇ ਭੰਗੜੇ ਪਾਉਣੇ, ਸ਼ਰਾਬਾਂ ਚੱਲਣੀਆਂ। ਫਾਇਦਾ ਕੀ ਹੋਇਆ? ਮਹਾਰਾਜ ਦੇ ਚਰਨ ਪਵਾਉਣ ਦਾ ਫਾਇਦਾ ਕੀ ਹੋਇਆ ਉਹ ਕੰਮ 'ਚ? ਦੱਸੋ ਫਾਇਦਾ ਕੀ ਹੋਇਆ? ਮਹਾਰਾਜ ਦੇ ਜੇ ਚਰਨ ਪਵਾਏ ਆ, ਕਮ ਸੇ ਕਮ ਛੇ ਮਹੀਨੇ ਦੇ ਮਹਾਰਾਜ ਦੇ ਚਰਨਾਂ ਦਾ ਅਸਰ ਰੱਖਿਆ ਕਰੋ। ਅੱਜ ਮਹਾਰਾਜ ਸਰੂਪ ਘਰੋਂ ਜਾਂਦਾ ਤੇ ਸ਼ਾਮਾਂ ਨੂੰ ਤੁਸੀਂ ਪੇਟੀਆਂ ਦੇ ਪੇਟੀਆਂ ਸ਼ਰਾਬਾਂ ਲਿਆਉਂਦੇ ਆ ਤੇ ਸ਼ਰਾਬਾਂ ਪੀਂਦੇ ਆ, ਮੁੜ ਕੇ ਡੀਜੇ ਲਾ ਕੇ ਗੰਦੇ ਮੰਦੇ ਗਾਣੇ ਗਵਾਉਂਦੇ ਆ। ਉਹ ਇਹਦੇ ਨਾਲ ਚੰਗਾ ਵੀ ਮਹਾਰਾਜ ਦਾ ਤੁਸੀਂ ਪ੍ਰਕਾਸ਼ ਲਿਆ ਕੇ ਘਰ ਪਾਠ ਨਾ ਕਰਾਇਆ ਕਰੋ ਤੇ ਤੁਸੀਂ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕੰਜਰਪੁਣੇ ਨਾਲ ਹੀ ਕਰ ਲਿਆ ਕਰੋ, ਕੋਈ ਫਾਇਦਾ ਨਹੀਂਗਾ। ਮਹਾਰਾਜ ਦੇ ਤੁਸੀਂ ਸਰੂਪ ਘਰ ਮੰਗਵਾ ਕੇ ਬੇਅਦਬੀਆਂ ਕਰਦੇ ਫਿਰਦੇ ਆ। ਜੇ ਕੋਈ ਪਾਠੀ ਸਿੰਘ, ਗ੍ਰੰਥੀ ਸਿੰਘ ਹੋਵੇ ਨਾ ਕੋਈ ਪਾਠ ਕਰਨ ਵਾਲਾ, ਕਹਿੰਦੇ ਵੀ ਇਕਵੰਜਾ ਸੌ ਲੈਣਾ ਜਾਂ ਇਕਹੱਤਰ ਸੌ ਲੈਣਾ ਜਾਂ ਕੁਝ ਪੈਸੇ ਲੈਣੇ ਆ, ਉਹ ਕਹਿਣਗੇ ਬਾਬਾ ਇੰਨੇ ਪੈਸੇ, ਉਹ ਇੰਨੇ ਪੈਸੇ ਤੂੰ ਕੀ ਕਰਨੇ, ਮਾਸਾ ਕੜਾਹ ਬਣਾਉਣਾ ਆ, ਉੱਥੇ ਕਾਹਦੀ ਕੀ ਹੋ ਚੱਲਿਆ ਆ, ਲੈ ਅਰਦਾਸ ਹੀ ਕਰਨੀ ਆ, ਪਾਠ ਕਰਨਾ ਕਿਹੜਾ ਕੋਈ ਔਖਾ ਆ, ਤੇ ਤੁਸੀਂ ਆਪ ਕਰਕੇ ਵੇਖ ਲਓ ਪਾਠ। ਤੇ ਜਿਹੜੇ ਡੀਜੇ ਵਾਲੇ ਆ, ਜਿਹੜੇ ਆਰਕੈਸਟਰਾ ਵਾਲੇ ਆ, ਉਹਨਾਂ ਉਹਨਾਂ ਨੂੰ ਪੁੱਛਾਂਗੇ ਨਾ ਰੇਟ ਕਿੰਨਾ ਤੁਹਾਡਾ, ਕਹਿਣਗੇ ਲੱਖ ਰੁਪਈਆ ਲੱਗੂਗਾ ਜੀ, ਲੱਖ ਰੁਪਈਆ। ਚੱਲ ਆ ਫੜ ਲੱਖ ਰੁਪਈਆ ਦੇ ਤੇ ਲਿਆ, ਤੇ ਨਾਲ ਸ਼ਰਾਬ ਦਾ ਪਹਿਰਾ ਵੀ ਕਰੋ ਪੈਲਸਾਂ ਦੇ ਵਿੱਚ। ਤੇ ਜੇ ਕੋਈ ਮਹਾਰਾਜ ਦੀ ਗੁਰਬਾਣੀ ਤੁਹਾਨੂੰ ਸੁਣਾਉਣ ਵਾਲਾ ਕੋਈ ਪਾਠੀ ਜਾਂ ਕੋਈ ਗ੍ਰੰਥੀ ਹੋਵੇ ਨਾ, ਉਹਨੂੰ ਕਹਿਣਗੇ ਇਕਹੱਤਰ ਸੌ ਰੁਪਈਆ, ਇੰਨਾ ਪੈਸਾ, ਉਹ ਇੰਨਾ ਪੈਸਾ ਤੂੰ ਕਰਨਾ ਆ, ਉਹਦੇ ਬਾਲ ਬੱਚੇ ਨਹੀਂ ਹੈਗੇ, ਉਹਨੂੰ ਢਿੱਡ ਨਹੀਂ ਲੱਗਾ, ਉਹਨੇ ਰੋਟੀ ਨਹੀਂ ਖਾਣੀ। ਡੀਜੇ ਵਾਲਿਆਂ ਨੂੰ ਲੱਖਾਂ ਦੇਣ ਡਏ ਆ, ਪਾਠੀ ਨੂੰ ਤੁਸੀਂ ਇਕਹੱਤਰ ਸੌ ਜਾਂ ਇਕਵੰਜਾ ਸੌ ਦਿੰਦੇ ਰੋਂਦੇ ਆ, ਉਹਨੇ ਗੁਰਬਾਣੀ ਸੁਣਾਉਣੀ ਮਹਾਰਾਜ ਦੀ। ਤੇ ਮੈਂ ਇਹਨੂੰ ਰਾਗੀ ਨੂੰ, ਅਮਨਦੀਪ ਸਿੰਘ ਨੂੰ ਕਹਿਣਾ ਚਾਹੁੰਦਾ ਆ ਕਿ ਭਾਈ ਹੋਰ ਵੀ ਰਾਗੀ ਜਿਹੜੇ ਨੇ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਮੈਨੂੰ ਕੋਈ ਵੀਡੀਓ ਸ਼ੇਅਰ ਕਰਨ ਤੇ ਤੁਹਾਡੇ ਪੈਸੇ ਨਹੀਂ ਹੋਣੇ। ਪ੍ਰਚਾਰ ਆਪਣੇ ਪੰਥ ਦਾ ਕਰਦੇ ਹੈ ਇੱਕ ਠੋਕ ਕੇ, ਨਹੀਂ ਤਾਂ ਤੁਸੀਂ ਆਪ ਪ੍ਰਚਾਰ ਕਰਕੇ ਵੇਖ ਲਓ। ਮੇਰੀ ਵੀਡੀਓ ਨੂੰ ਇਗਨੋਰ ਨਾ ਕਰਿਆ ਕਰੋ।
ਕਿਸੇ ਕੋਲ ਟਾਈਮ ਨਹੀਂਗਾ ਪ੍ਰਚਾਰ ਕਰਨ ਵਾਸਤੇ, ਕੋਈ ਕਿਸੇ ਦੇ ਵਾਸਤੇ ਬੋਲਦਾ ਨਹੀਂਗਾ। ਫ੍ਰੀ ਫੰਡ ਸੇਵਾ ਕਰਨ ਦੇ ਪੰਥ ਦੀ, ਕਿਸੇ ਕੋਲ ਕੋਈ ਮੰਗਦੇ ਨਹੀਂਗੇ। ਸਿਰਫ ਤੁਹਾਨੂੰ ਇਹੋ ਕਹਿੰਦੇ ਸਾਡੀ ਆਵਾਜ਼ ਦੂਰ ਤੱਕ ਪਹੁੰਚਾ ਦਿਆ ਕਰੋ। ਇਹ ਜਿਹੜੇ ਲੋਕ ਪੁੱਠੇ ਸਿੱਧੇ ਕੰਮ ਕਰਦੇ ਫਿਰਦੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਆਪਣੀਆਂ ਧੀਆਂ ਪੁੱਤਰਾਂ ਦੇ ਵਿਆਹ ਮਰਿਆਦਾ ਤੋਂ ਉਲਟ ਹੋ ਕੇ ਕਰਨ ਡਏ ਆ। ਸ਼ਰਾਬਾਂ ਪਿਆਉਂਦੇ, ਮੀਟ ਖਵਾਉਂਦੇ, ਪੈਲਸਾਂ 'ਚ ਨੱਚਦੇ ਫਿਰਦੇ, ਢੂੰਗੇ ਭੜਕਾਉਂਦੇ ਫਿਰਦੇ ਨੇ। ਇਹਨਾਂ ਨੂੰ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇਹਨਾਂ ਨੂੰ ਲੱਖ ਦੀਆਂ ਲਾਹਨਤਾਂ ਪੈਣੀਆਂ ਚਾਹੀਦੀਆਂ ਇਹੋ ਜਿਹੇ ਬੰਦਿਆਂ ਨੂੰ। ਹੁਣ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਚੜ੍ਹ ਜਾਓ, ਉੱਥੇ ਜਾ ਕੇ ਮਾਫੀ ਮੰਗ ਲਓ, ਸਾਰਾ ਕੁਝ ਬਸ ਖਤਮ। ਜੋ ਤੁਸੀਂ ਲਿਖ ਦਿੱਤਾ ਨਾ, ਹੋ ਗਿਆ ਨਾ ਕੰਮ, ਉਹਦੀ ਸਜ਼ਾ ਮਿਲਣੀ ਮਿਲਣੀ ਹੈ। ਇਦਾਂ ਮਾਫੀਆਂ ਨਹੀਂ ਮਿਲਦੀਆਂ ਹੁੰਦੀਆਂ। ਬਲ ਬਲਵੰਤ ਸਿੰਘ ਜੀ, ਤੁਸੀਂ ਸਹੀ ਕਿਹਾ ਆ। ਜਦੋਂ ਗੁਰੂ ਦਾ ਵਜ਼ੀਰ ਹੀ ਗਲਤ ਹੋਈ ਜਾਂਦਾ ਆ ਤੇ ਫਿਰ ਦੂਜਿਆਂ ਨੂੰ ਮਰਿਆਦਾ ਕੀ ਸਿਖਾਵਾਂਗੇ ਆਪਾਂ? ਦੂਜਿਆਂ ਨੂੰ ਕੀ ਕਵਾਂਗੇ ਅਸੀਂ ਵੀ ਤੁਸੀਂ ਚੰਗੇ ਬਣੋ? ਪਹਿਲਾਂ ਤੇ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਫਿਰ ਤੁਸੀਂ ਸਾਨੂੰ ਕਹਿੰਦੇ ਆ ਤੁਸੀਂ ਹਰ ਵੇਲੇ ਸਖਤ ਬੋਲਦੇ ਆ, ਨਫ਼ਰਤ ਫੈਲਾਉਂਦੇ। ਨਫ਼ਰਤ ਕਾਹਦੀ ਫੈਲਾਉਂਦੇ ਆ? ਸੱਚ ਬੋਲਦੇ ਆ, ਸੱਚ ਪੇਸ਼ ਕਰਦੇ ਆ। ਆਪਾਂ ਹੀ ਗਾਤਰੇ ਪਾ ਕੇ, ਆਪਾਂ ਹੀ ਗਲ 'ਚ ਕਿਰਪਾਨਾਂ ਪਾ ਕੇ, ਪੱਗਾਂ ਬੰਨ੍ਹ ਕੇ ਤੇ ਆਪਾਂ ਹੀ ਲੋਕਾਂ ਨੂੰ ਪੁੱਠ ਪੁੱਠੀ ਮਰਿਆਦਾ ਦਿਖਾਉਣ ਡਏ ਆ ਵੀ ਭੰਗੜੇ ਪਾਓ ਪੈਲਸਾਂ 'ਚ, ਕੁੜੀਆਂ ਆਪਣੇ ਬੱਚਿਆਂ ਦੇ ਵਿਆਹ ਕਰਾਓ, ਉਹ ਕਰੋ, ਜੇ ਕਰੋ। ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਗਿਆ ਦੇ ਹੇਠ ਉਹ ਵਿਆਹ ਦੇ ਚੱਜ ਨਾਲ ਕਰ ਲਓ ਮਹਾਰਾਜ ਦੀ ਮਰਿਆਦਾ ਅਨੁਸਾਰ, ਜਿਨ੍ਹਾਂ ਨੇ ਗਾਤਰੇ ਪਾਏ ਆ। ਹੈਂ, ਤੁਸੀਂ ਗਾਤਰੇ ਪਾ ਕੇ ਵੀ ਪੈਲਸਾਂ 'ਚ ਨੱਚਦੇ ਫਿਰਦੇ, ਸ਼ਰਮ ਵਾਲੀ ਗੱਲ, ਤੁਹਾਨੂੰ ਸ਼ਰਮ ਨੱਕ ਡਬੋ ਕੇ ਮਰ ਜਾਓ ਆਪਣਾ। ਕੀ ਰੱਬ ਨੂੰ ਮੂੰਹ ਦਿਖਾਓਗੇ? ਲੇਖਾ ਤੇ ਦੇਣਾ ਪੈਣਾ ਆ, ਲੇਖਾ ਸਭ ਦਾ ਹੋਣਾ ਇੱਥੇ। ਇਹ ਨਾ ਕਹੋ ਤੁਸੀਂ ਬਚ ਜਾਓਗੇ, ਲੇਖਾ ਹੋਣਾ ਹੀ ਹੋਣਾ ਆ। ਸ਼ਰਮ ਲਾਹੀ ਯਾਰ ਲੋਕਾਂ ਨੇ ਯਾਰ, ਹੱਦ ਹੋ ਗਈ ਯਾਰ ਲੋਕਾਂ ਵਾਲੀ। ਪਹਿਲਾਂ ਗਲਤੀਆਂ ਕਰੋ, ਪਹਿਲਾਂ ਆਪਣੇ ਪੰਥ ਦੇ ਉਲਟ ਭੁਗਤੋ, ਫਿਰ ਜਦੋਂ ਲੋਕਾਂ ਨੇ ਡੰਡਾ ਚਾੜਿਆ, ਫਿਰ ਸ੍ਰੀ ਅਕਾਲ ਤਖਤ ਸਾਹਿਬ ਭਾਜੋ ਦਬ ਦਬ, ਉੱਥੇ ਜਾ ਕੇ ਕਹੋ ਸਾਡੇ ਕੋਲ ਗਲਤੀ ਹੋ ਗਈ ਆ। ਪਹਿਲਾਂ ਨਹੀਂ ਪਤਾ ਖੂਹ ਆ। ਹੱਦ ਹੋਈ ਯਾਰ। ਤੁਸੀਂ ਵਿਆਹ ਕਰੋ, ਜੰਮ ਜੰਮ ਕਰੋ, ਜੀ ਸਦਕੇ ਕਰੋ ਆਪਣੇ ਬੱਚਿਆਂ ਦਾ ਵਿਆਹ ਯਾਰ, ਜੋ ਮਰਜ਼ੀ ਆਪਣਾ ਤੁਸੀਂ ਕਾਰਜ ਕਰੋ, ਅਸੀਂ ਤੁਹਾਨੂੰ ਕਹਿੰਦੇ ਨਹੀਂ, ਪਰ ਗੁਰੂ ਦੀ ਮਰਿਆਦਾ ਦੇ ਨਾਲ ਕਾਰਜ ਕਰੋ। ਜੇ ਤੂੰ ਕੀਰਤਨ ਕਰਦਾ ਆ ਤੇ ਆਪਣੀ ਬੇਟੀ ਦੇ ਵਿਆਹ ਤੇ ਤੂੰ ਕੀਰਤਨ ਕਰਦਾ ਤੇ ਗੁਰੂ ਦੀ ਮਰਿਆਦਾ ਨਾਲ ਵਿਆਹ ਕਰਦਾ ਤੇ ਕਿੰਨਾ ਪੁੰਨ ਲੱਗਦਾ। ਹੁਣ ਕੀ ਖੱਟਿਆ ਲੋਕਾਂ ਦੇ ਕੋਲ? ਲਾਹਨਤਾਂ, ਕਮੈਂਟਾਂ 'ਚ ਗਾਲਾਂ ਤੇ ਗੁਰੂ ਵੱਲੋਂ ਵੀ ਬੁਰਾ ਕੰਮ ਵੀ ਤੂੰ ਆਹ ਕੰਮ ਕਰਨ ਡਿਆ, ਮਹਾਰਾਜ ਅੰਮ੍ਰਿਤ ਛਕ ਕੇ ਗਾਤਰਾ ਪਾ ਕੇ ਆਹ ਕਰਨ ਡਏ ਤੁਸੀਂ ਕੰਮ। ਪੈਲਸਾਂ 'ਚ ਤੁਸੀਂ ਨੱਚਦੇ ਫਿਰਦੇ ਆ, ਕੁੜੀਆਂ ਦੀਆਂ ਬਾਹਾਂ ਫੜ ਫੜ ਕੇ ਆਰਕੈਸਟਰਾ ਨਾਲ ਗਾਤਰੇ ਪਾ ਕੇ, ਸ਼ਰਾਬਾਂ ਲੈ ਕੇ ਤੁਸੀਂ ਭੁੜਕਦੇ ਫਿਰਦੇ ਆ, ਗਾਤਰੇ ਪਾ ਕੇ ਤੁਸੀਂ ਸ਼ਰਾਬਾਂ ਦਾ ਪ੍ਰਸ਼ਾਦ ਵਰਤਾਉਣ ਡਏ ਆ। ਸਿੱਧਾ ਅਗਲੇ ਨੂੰ ਕਹੋ ਵੀ ਭਾਈ ਅਸੀਂ ਸ਼ਰਾਬ ਦਾ ਮੀਟ ਦਾ ਕੰਮ ਨਹੀਂ ਕਰਨਾ, ਜੇ ਆਉਣਾ ਆਓ, ਨਹੀਂ ਤਾਂ ਨਾ ਆਓ। ਬਾਅਦ ਵਿੱਚ ਤੁਸੀਂ ਜੋ ਮਰਜ਼ੀ ਕਰੋ, ਆਪਣੇ ਘਰ ਕਰੋ ਜੋ ਮਰਜ਼ੀ, ਪਰ ਅਸੀਂ ਮਹਾਰਾਜ ਦਾ ਅੰਮ੍ਰਿਤ ਛਕਿਆ, ਗਾਤਰੇ ਪਾਏ, ਅਸੀਂ ਸ਼ਰਾਬਾਂ ਨਹੀਂ ਵਰਤਾਉਣੀਆਂ ਪੈਲਸਾਂ 'ਚ। ਐਦਾਂ ਰੱਖੋ ਕੰਮ ਖਿੱਚ ਕੇ ਜਰਾ।
ਇਹ ਸ਼ਰਾਬ ਸ਼ਰੂਬ ਨਾਲ ਨਹੀਂ ਜਾਣੀ, ਇਹ ਜਿਹੜਾ ਮੂੰਹ ਤੇ ਆ ਨਾਲ ਨਹੀਂ ਜਾਣਾ। ਮਹਾਰਾਜ ਦਾ ਨਾਮ ਜਿਹੜਾ ਜਪਿਆ ਉਹ ਕੰਮ ਆਉਣਾ ਤੁਹਾਡੇ, ਜਿਹੜੀ ਮਹਾਰਾਜ ਦੀ ਮਰਿਆਦਾ ਉਹ ਕੰਮ ਆਉਣੀ। ਮਹਾਰਾਜ ਕਹਿੰਦਾ ਸਿੱਖ ਪਿਆਰਾ ਨਹੀਂ, ਰਹਿਤ ਪਿਆਰੀ ਆ ਮੈਨੂੰ। ਲਾਹਨਤੀ ਲੋਕ ਇੱਥੇ ਆਉਂਦੇ ਯਾਰ, ਲਾਹਨਤੀ ਯਾਰ, ਲਾਹਨਤ ਹੋਈ ਯਾਰ ਲੋਕਾਂ ਨੇ ਲੱਥੀ, ਮੈਂ ਨਾ ਸ਼ਰਮ ਲਾਈ ਲੋਕਾਂ ਨੇ ਯਾਰ। ਜ਼ਿਆਦਾ ਲੋਕਾਂ ਨੇ ਗਦਰ ਮਚਾਇਆ। ਅੱਗੇ ਪਿੱਛੇ ਲੋਕ ਪੁਰਾਤਨ ਸਮੇਂ ਦੇ ਵਿੱਚ ਲੋਕੀ ਘਰਾਂ ਦੇ ਵਿੱਚ ਵਿਆਹ ਕਰਦੇ ਹੁੰਦੇ, ਘਰਾਂ 'ਚ ਆਪਣੇ ਟੈਂਟ ਕਨਾਤਾਂ ਘਰੇ ਲਾਉਂਦੇ ਹੁੰਦੇ ਸੀ, ਘਰੇ ਵਿਆਹ ਹੁੰਦੇ ਹੁੰਦੇ ਸੀ ਲੋਕਾਂ ਦੇ। ਅੱਠ ਅੱਠ ਦਿਨ ਪ੍ਰਾਹੁਣੇ ਪਹਿਲਾਂ ਹੀ ਆ ਜਾਂਦੇ ਹੁੰਦੇ ਸੀ। ਅੱਜ ਕੀ ਆ, ਅੱਜ ਲੋਕੀ ਆਉਂਦੇ ਆ ਘੜੀ ਦੀ ਘੜੀ ਦੋ ਘੰਟੇ ਵਿਆਹ ਵੇਖ ਕੇ ਪੈਲਸ ਦੇ ਵਿੱਚੋਂ ਹੀ ਸਿੱਧਾ ਆਪਣੇ ਘਰ ਨੂੰ ਫੁਰਨ। ਦੋ ਚਾਰ ਸੌ ਪੰਜ ਸੌ ਰੁਪਈਆ ਉਹ ਜੋ ਉਹਨਾਂ ਲਾਗ ਉਹਨਾਂ ਨੇ ਮੁੰਡਿਆਂ ਨੂੰ ਦਿੱਤਾ ਹੁੰਦਾ, ਉਹ ਉਹਨਾਂ ਦੇ ਬੇਟਿਆਂ ਨੂੰ ਆ ਦੇ ਕੇ ਤੇ ਗਾਂਹ ਜਾਂਦੇ ਆ ਭਾਰ ਲਾ ਕੇ, ਚੱਲ ਤੁਸੀਂ ਦਿੱਤੇ ਅਸੀਂ ਤੁਹਾਨੂੰ ਦੇ ਦਿੱਤੇ ਬਸ। ਕੋਈ ਰੁਣ ਨਹੀਂ, ਕੋਈ ਝੁਣ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸ਼ਰਾਬ ਪੀਣ ਵਾਲੇ ਸ਼ਰਾਬ ਪੀ ਜਾਂਦੇ ਆ, ਮੀਟ ਖਾਣ ਵਾਲੇ ਮੀਟ ਖਾਈ ਜਾਂਦੇ ਆ, ਚੰਗਾ ਖਾਣਾ ਖਾਣ ਵਾਲੇ ਚੰਗਾ ਖਾਈ ਜਾਂਦੇ ਆ, ਕਈ ਭੁੜਕਣ ਵਾਲੇ ਭੁੜਕੀ ਜਾਂਦੇ ਆ, ਕਈ ਗਲਤ ਕੰਮ ਕਰੀ ਜਾਂਦੇ ਆ, ਕਈ ਗਾਤਰੇ ਪਾ ਕੇ ਸ਼ਰਾਬਾਂ ਵਰਤਾਈ ਜਾਂਦੇ ਆ, ਕਈ ਗਾਤਰੇ ਪਾ ਕੇ ਲੋਕਾਂ ਨੂੰ ਮੀਟ ਖਵਾਈ ਜਾਂਦੇ, ਖਾਓ ਸ਼ਰਾਬਾਂ ਮੀਟ ਕਈ ਕੋ ਚੱਲਣ ਡਿਆ ਯਾਰ। ਗਾਤਰੇ ਪਾ ਕੇ ਥੋੜੀ ਵਿਆਹ ਮਰਿਆਦਾ 'ਚ ਕਰ ਲਿਆ ਕਰੋ। ਗਾਤਰਿਆਂ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਅਸੀਂ ਵਿਆਹ ਕਿੱਥੇ ਕਰਨਾ ਆਪਣੇ ਧੀ ਪੁੱਤ ਦਾ। ਗੁਰੂ ਦੀ ਮਰਿਆਦਾ ਨਾਲ ਵਿਆਹ ਕਰਿਆ ਕਰੋ ਆਪਣੇ ਬੇਟਿਆਂ ਦਾ, ਬੱਚੀਆਂ ਦਾ। ਕੋਈ ਤੁਹਾਨੂੰ ਗੁਰੂ ਦਾ ਭੈ ਹੈ ਨਹੀਂ।